ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਜੋਤ ਸਰੂਪੀ ਖੇਲ ਖਲਾਇਆ, ਜੋਤ ਸਰੂਪੀ ਖੇਲ ਖਲਾਇਆ।
ਜੋਤ ਸਰੂਪੀ ਖੇਲ ਖਲਾਇਆ, ਜੋਤ ਸਰੂਪੀ ਖੇਲ ਖਲਾਇਆ।
ਆਪ ਅਪੁੱਲ ਸਭ ਜਗਤ ਭੁਲਾਇਆ, ਆਪ ਅਪੁੱਲ ਸਭ ਜਗਤ ਭੁਲਾਇਆ।
ਆਪ ਅਪੁੱਲ ਸਭ ਜਗਤ ਭੁਲਾਇਆ, ਆਪ ਅਪੁੱਲ ਸਭ ਜਗਤ ਭੁਲਾਇਆ।
ਨਿਹਕਲੰਕ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ ਪਾਇਆ।
ਨਿਹਕਲੰਕ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ ਪਾਇਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਬੇਮੁਖ ਜੀਵਾ ਸਰਬ ਭੁਲਾਇਆ, ਬੇਮੁਖ ਜੀਵਾ ਸਰਬ ਆਇਆ।
ਬੇਮੁਖ ਜੀਵਾ ਸਰਬ ਭੁਲਾਇਆ, ਬੇਮੁਖ ਜੀਵਾ ਸਰਬ ਭੁਲਾਇਆ।
ਬਾਪੂ ਜੀ ਦੀ ਸੁਣੋ ਖੁਸ਼ਖਬਰੀ, ਬਾਪੂ ਜੀ ਦੀ ਸੁਣੋ ਖੁਸ਼ਖਬਰੀ।
ਬਾਪੂ ਜੀ ਦੀ ਸੁਣੋ ਖੁਸ਼ਖਬਰੀ, ਬਾਪੂ ਜੀ ਦੀ ਸੁਣੋ ਖੁਸ਼ਖਬਰੀ।
ਤੁਹਾਨੂੰ ਭਗਤ ਬਣਾਇਆ ਜਬਰੀ, ਤੁਹਾਨੂੰ ਭਗਤ ਬਣਾਇਆ ਜਬਰੀ।
ਤੁਹਾਨੂੰ ਭਗਤ ਬਣਾਇਆ ਜਬਰੀ, ਤੁਹਾਨੂੰ ਭਗਤ ਬਣਾਇਆ ਜਬਰੀ।
ਉੱਤੋਂ ਵੇਖਣ ਤਾਰੇ ਅੰਬਰੀ, ਉੱਤੋਂ ਵੇਖਣ ਤਾਰੇ ਅੰਬਰੀ।
ਉੱਤੋਂ ਦੇਖਣ ਤਾਰੇ ਅੰਬਰੀ, ਉੱਤੋਂ ਵੇਖਣ ਤਾਰੇ ਅੰਬਰੀ।
ਹੇਠੋਂ ਵੇਖੇ ਧਰਤੀ ਉਮੜੀ, ਹੇਠੋਂ ਵੇਖੇ ਧਰਤੀ ਉਮੜੀ।
ਹੇਠੋਂ ਵੇਖੇ ਧਰਤੀ ਅੰਬਰੀ, ਹੇਠੋਂ ਵੇਖੇ ਧਰਤੀ ਅੰਬਰੀ।
ਰਾਮ ਸੀਤਾ ਰਾ ਟੱਕਣ ਸਵੰਬਰੀ, ਰਾਮ ਸੀਤਾ ਰਾ ਟੱਕਣ ਸਵੰਬਰੀ।
ਰਾਮ ਸੀਤਾ ਰਾ ਟੱਕਣ ਸਵੰਬਰੀ, ਰਾਮ ਸੀਤਾ ਰਾ ਟੱਕਣ ਸਵੰਬਰੀ।
ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ, ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ।
ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ, ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ।
ਦੀਨ ਦੁਨੀ ਦੀ ਕੀਮਤ ਰਹੀ ਨ ਡਮੜੀ, ਦੀਨ ਦੁਨੀ ਦੀ ਕੀਮਤ ਰਹੀ ਨ ਡਮੜੀ।
ਦੀਨ ਦੁਨੀ ਦੀ ਕੀਮਤ ਰਹੀ ਨ ਡਮੜੀ, ਦੀਨ ਦੁਨੀ ਦੀ ਕੀਮਤ ਰਹੀ ਨ ਡਮੜੀ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸਭ ਦੀ ਆਯੂ ਕੀਤੀ ਲੰਬੜੀ, ਸਭ ਦੀ ਆਯੂ ਕੀਤੀ ਲੰਬੜੀ।
ਸਭ ਦੀ ਆਯੂ ਕੀਤੀ ਲੰਬੜੀ, ਸਭ ਦੀ ਆਯੂ ਕੀਤੀ ਲੰਬੜੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਹੀ ਅੱਛੇ। ਇਸ ਤਰ੍ਹਾਂ ਸਾਨੂੰ ਸਾਰੇ ਬੱਚਿਆਂ ਨੂੰ ਸੱਚੇ ਪਾਤਸ਼ਾਹੀ ਦੇ ਸ਼ਬਦ ਔਰ ਉਹਨਾਂ ਦੇ ਬਾਰੇ ਜਾਣਕਾਰੀ ਸਾਰੀ ਦੇਣੀ ਚਾਹੀਦੀ ਹੈ, ਕਿਉਂਕਿ ਸਤਿਗੁਰ ਦੀ ਹੋਂਦ ਜਿਹੜੀ ਉਹ ਸਦਾ ਚੱਲਣੀ ਹੈ ਤੇ ਸਰੀਰ ਆਈ ਜਾਣੇ, ਆਪਣੀ ਆਪਣੀ ਉਮਰ ਦੇ ਹਿਸਾਬ ਨਾਲ ਉਹਨਾਂ ਨੇ ਭੋਗ ਕੇ ਚੱਲਦੇ ਜਾਣਾ ਤੇ ਹੋਂਦ ਨੇ ਸਦਾ ਹੀ ਉਜਾਗਰ ਰਹਿਣਾ। ਸਾਡਾ ਫਰਜ਼ ਅਤੇ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਸੱਚੇ ਪਾਤਸ਼ਾਹੀ ਦੇ ਬਾਰੇ ਪੂਰਨ ਜਾਣਕਾਰੀ ਦੇਈਏ ਤਾਂ ਕਿ ਉਹ ਅੱਗੇ ਆਉਣ ਵਾਲੀ ਸਾਡੀ ਜਿਹੜੀ ਆ ਪੀੜ੍ਹੀ ਆ ਉਹ ਹਜ਼ੂਰ ਸ਼ਹਿਨਸ਼ਾਹੀ ਦੇ ਗੁਣ ਗਾਵੇ। ਹੁਣ ਮੈਂ ਅੱਗੇ ਬੇਨਤੀ ਕਰਦਾ ਕਿ ਹੋਰ ਕਿਸੇ ਮੇਰੇ ਭੈਣ ਨੇ, ਵੀਰ ਨੇ ਸ਼ਬਦ ਪੜ੍ਹਨਾ ਹੈ ਤੇ ਆਓ, ਆ ਕੇ ਤਿੰਨ ਸ਼ਬਦ ਹੋ ਗਏ ਆ, ਦੋ ਸ਼ਬਦ ਹੋਰ ਪੜ੍ਹਨੇ ਆ। ਆਓ ਮੇਰੇ ਵੀਰ, ਇਹਨੇ ਅੱਗੇ ਸ਼ਬਦ ਪੜ੍ਹਨਾ। ਆਜੋ ਭੈਣ ਜੀ ਸੱਲੇ ਵਾਲੇ। ਔਰ ਬੱਚੇ ਨੇ ਸ਼ਬਦ ਪੜ੍ਹੇ ਔਰ ਬਹੁਤ ਖੁਸ਼ੀ ਹੋਈ ਹੈ, ਬੜੀ ਅੱਛੀ ਆਵਾਜ਼ ਦੇ ਵਿੱਚ ਬੋਲੇ ਹੈ। ਔਰ ਇਸੇ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਸਾਰੇ ਬੱਚਿਆਂ ਨੂੰ ਇਸ ਤਰ੍ਹਾਂ ਹਜ਼ੂਰ ਸ਼ਹਿਨਸ਼ਾਹੀ ਦੇ ਨਾਲ ਜੋੜੀਏ, ਜੋੜ ਕੇ ਸਾਡਾ ਇੱਕ ਨੈਤਿਕ ਫਰਜ਼ ਬਣਦਾ ਹੈ ਅੱਗੇ ਤੋਂ ਅੱਗੇ। ਹੁਣ ਮੈਂ ਭੈਣ ਸੈਲੇ ਵਾਲੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਇੱਕ ਸ਼ਬਦ ਹਜ਼ੂਰ ਸ਼ਹਿਨਸ਼ਾਹੀ ਦਾ ਅੱਗੇ ਪੜ੍ਹੋ।
ਸੋਹੰਗ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਗੁਰ ਸਿੱਖਾਂ ਤਾਰਨ ਆ ਗਿਆ, ਗੁਰ ਸਿੱਖਾਂ ਤਾਰਨ ਆ ਗਿਆ।
ਗੁਰ ਸਿੱਖਾਂ ਤਾਰਨ ਆ ਗਿਆ, ਗੁਰ ਸਿੱਖਾਂ ਤਾਰਨ ਆ ਗਿਆ।
ਦੋ ਜਹਾਨ ਦਾ ਵਾਲੀ, ਦੋ ਜਹਾਨ ਦਾ ਵਾਲੀ।
ਦੋ ਜਹਾਨ ਦਾ ਵਾਲੀ, ਦੋ ਜਹਾਨ ਦਾ ਵਾਲੀ।
ਗੁਰ ਸਿੱਖਾਂ ਸਿਰ ਹੱਥ ਟਿਕਾ ਗਿਆ, ਗੁਰ ਸਿੱਖਾਂ ਸਿਰ ਹੱਥ ਟਿਕਾ ਗਿਆ।
ਗੁਰ ਸਿੱਖਾਂ ਸਿਰ ਹੱਥ ਟਿਕਾ ਗਿਆ, ਗੁਰ ਸਿੱਖਾਂ ਸਿਰ ਹੱਥ ਟਿਕਾ ਗਿਆ।
ਬਾਣ ਬਾਗ ਦਾ ਮਾਲੀ, ਬਾਣ ਬਾਗ ਦਾ ਮਾਲੀ।
ਬਾਣ ਬਾਗ ਦਾ ਮਾਲੀ, ਬਾਣ ਬਾਗ ਦਾ ਮਾਲੀ।
ਫੜ ਬਾਹੋਂ ਪਾਰ ਤਰਾ ਲਿਆ, ਫੜ ਬਾਹੋਂ ਪਾਰ ਤਰਾ ਲਿਆ।
ਫੜ ਬਾਹੋਂ ਪਾਰ ਤਰਾ ਲਿਆ, ਫੜ ਬਾਹੋਂ ਪਾਰ ਤਰਾ ਲਿਆ।
ਨਾ ਲਏ ਦਲਾਲੀ, ਨਾ ਲਏ ਦਲਾਲੀ।
ਨਾ ਲਏ ਦਲਾਲੀ, ਨਾ ਲਏ ਦਲਾਲੀ।
ਜਿਨ ਚਰਨੀ ਸੀਸ ਨਿਵਾਲਿਆ, ਜਿਨ ਚਰਨੀ ਸੀਸ ਨਿਵਾਲਿਆ।
ਜਿਨ ਚਰਨੀ ਸੀਸ ਨਿਵਾਲਿਆ, ਜਿਨ ਚਰਨੀ ਸੀਸ ਨਿਵਾਲਿਆ।
ਘਰ ਜਾਏ ਨਾ ਖਾਲੀ, ਘਰ ਜਾਏ ਨਾ ਖਾਲੀ।
ਘਰ ਜਾਏ ਨਾ ਖਾਲੀ, ਘਰ ਜਾਏ ਨਾ ਖਾਲੀ।
ਜਿਸ ਪ੍ਰਭ ਕਾ ਮਾਣ ਤਕਾ ਲਿਆ, ਜਿਸ ਪ੍ਰਭ ਕਾ ਮਾਣ ਤਕਾ ਲਿਆ।
ਜਿਸ ਪ੍ਰਭ ਕਾ ਮਾਣ ਤਕਾ ਲਿਆ, ਜਿਸ ਪ੍ਰਭ ਮਾਣ ਤਕਾ ਲਿਆ।
ਪ੍ਰਭ ਆਪ ਮਿਲੇ ਬਲਵਾਨੀ, ਪ੍ਰਭ ਮਿਲੇ ਆਪ ਬਲਵਾਨੀ।
ਪ੍ਰਭ ਮਿਲੇ ਆਪ ਬਨਵਾਲੀ, ਪ੍ਰਭ ਮਿਲੇ ਆਪ ਬਨਵਾਲੀ।
ਪ੍ਰਭ ਫੂਲਨ ਵਰਖਾ ਲਾ ਲਿਆ, ਪ੍ਰਭ ਫੂਲਨ ਵਰਖਾ ਲਾ ਲਿਆ।
ਪ੍ਰਭ ਫੂਲਨ ਵਰਖਾ ਲਾ ਲਿਆ, ਪ੍ਰਭ ਫੂਲਨ ਵਰਖਾ ਲਾ ਲਿਆ।
ਵਰਖੇ ਫੂਲ ਜਗੇ ਜੋਤ ਨਿਰਾਲੀ, ਵਰਖੇ ਫੂਲ ਜਗੇ ਜੋਤ ਨਿਰਾਲੀ। ਜਗੇ ਜੋਤ ਨਿਰਾਲੀ, ਜਗੇ ਜੋਤ ਨਿਰਾਲੀ। ਮਹਾਰਾਜ ਸ਼ੇਰ ਸਿੰਘ ਲਾਜ ਰਖਾ ਗਿਆ, ਮਹਾਰਾਜ ਸ਼ੇਰ ਸਿੰਘ ਲਾਜ ਰਖਾ ਗਿਆ।
ਮਹਾਰਾਜ ਸ਼ੇਰ ਸਿੰਘ ਲਾਜ ਰਖਾ ਗਿਆ, ਮਹਾਰਾਜ ਸ਼ੇਰ ਸਿੰਘ ਲਾਜ ਰਖਾ ਗਿਆ।
ਗੁਰ ਸੰਗਤ ਦਰ ਖੜੀ ਸਵਾਲੀ, ਗੁਰ ਸੰਗਤ ਦਰ ਖੜੀ ਸਵਾਲੀ।
ਗੁਰ ਸੰਗਤ ਦਰ
ਖੜੀ ਸਵਾਲੀ, ਗੁਰ ਸੰਗਤ ਦਰ ਖੜੀ ਸਵਾਲੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੈਂ ਘੜੀ ਇਸੇ ਕਰਕੇ ਅੱਗੇ ਰੱਖ ਲਈ ਇੱਥੇ ਚੁੱਕ ਕੇ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਮੈਂ ਅੱਗੇ ਬੇਨਤੀ ਕਰਾਂਗਾ ਆਪਣੀ ਭੈਣ ਮਨੀਸ਼ਾ ਜੀ ਨੂੰ, ਜਿਹੜੇ ਨਵੇਂ ਸ਼ਹਿਰ ਤੋਂ ਆਏ, ਆਓ ਹਰ ਬਾਣੀ ਦਾ ਇੱਕ ਸ਼ਬਦ ਲੈ ਕੇ ਸ਼ੁਰੂ ਕਰੋ।
ਸੋ ਹੰਗ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਗੁਰ ਤੇਰਾ ਸਾਚਾ ਦਰਸ, ਸਤਿਗੁਰ ਤੇਰਾ ਸਾਚਾ ਦਰਸ।
ਸਤਿਗੁਰ ਤੇਰਾ ਸਾਚਾ ਦਰਸ, ਸਤਿਗੁਰ ਤੇਰਾ ਸਾਚਾ ਦਰਸ।
ਜਨਮ ਮਰਨ ਦੀ ਮੀਟੇ ਹਰਸ, ਜਨਮ ਮਰਨ ਦੀ ਮੀਟੇ ਹਰਸ਼।
ਜਨਮ ਮਰਨ ਦੀ ਮੀਟੇ ਹਰਸ਼, ਜਨਮ ਮਰਨ ਦੀ ਮੀਟੇ ਹਰਸ਼।
ਰਾਵੀ ਕੰਢੇ ਅੰਮ੍ਰਿਤ ਬਰਸ, ਰਾਵੀ ਕੰਢੇ ਅੰਮ੍ਰਿਤ ਬਰਸ।
ਰਾਵੀ ਕੰਢੇ ਅੰਮ੍ਰਿਤ ਬਰਸ, ਰਾਵੀ ਕੰਢੇ ਅੰਮ੍ਰਿਤ ਬਰਸ।
ਗੁਰੂ ਅਰਜਨ ਦੀ ਪੂਰੀ ਕਰੇ ਹਰਸ਼, ਗੁਰੂ ਅਰਜਨ ਦੀ ਪੂਰੀ ਕਰੇ ਹਰਸ।
ਗੁਰੂ ਅਰਜਨ ਦੀ ਪੂਰੀ ਕਰੇ ਹਰਸ਼, ਗੁਰੂ ਅਰਜਨ ਦੀ ਪੂਰੀ ਕਰੇ ਹਰਸ਼।
ਭਗਤ ਭਗਵਾਨ ਦੀ ਲੱਗੀ ਸ਼ਰਤ, ਭਗਤ ਭਗਵਾਨ ਦੀ ਲੱਗੀ ਸ਼ਰਤ।
ਭਗਤ ਭਗਵਾਨ ਦੀ ਲੱਗੀ ਸ਼ਰਤ, ਭਗਤ ਭਗਵਾਨ ਦੀ ਲੱਗੀ ਸ਼ਰਤ।
ਜਿਨ੍ਹਾਂ ਪਿੱਛੇ ਆਇਓ ਬਰਤ, ਜਿਨ੍ਹਾਂ ਪਿੱਛੇ ਆਇਓ ਬਰਤ।
ਜਿਨ੍ਹਾਂ ਪਿੱਛੇ ਆਇਓ ਭਰਤ, ਜਿਨ੍ਹਾਂ ਪਿੱਛੇ ਆਇਓ ਭਰਤ।
ਦੇ ਵਡਿਆਈ ਉੱਤੇ ਧਰਤ, ਦੇ ਵਡਿਆਈ ਉੱਤੇ ਧਰਤ।
ਦੇ ਵਡਿਆਈ ਉੱਤੇ ਧਰਤ, ਦੇ ਵਡਿਆਈ ਉੱਤੇ ਧਰਤ।
ਘਰ ਸੁਹਾਵਣਾ ਉੱਤੇ ਅਰਸ਼, ਘਰ ਸੁਹਾਵਣਾ ਉੱਤੇ ਅਰਸ਼।
ਘਰ ਸੁਹਾਵਣਾ ਉੱਤੇ ਅਰਸ਼, ਘਰ ਸੁਹਾਵਣਾ ਉੱਤੇ ਅਰਸ਼।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਗਰੀਬ ਨਿਮਾਣਿਆ ਮੰਨੀ ਅਰਜ, ਗਰੀਬ ਨਿਮਾਣਿਆ ਮੰਨੀ ਅਰਜ।
ਗਰੀਬ ਨਿਮਾਣਿਆ ਮੰਨੀ ਅਰਜ, ਗਰੀਬ ਨਿਮਾਣਿਆ ਮੰਨੀ ਅਰਜ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।